ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਬਈ ਅੱਜ ਹੋ ਗਈ 3 ਦਸੰਬਰ ਤੇ 2025 ਤੇ ਕੋਟਕਪੂਰੇ ਬਈ ਰੋਜ਼ ਦੀ ਤਰ੍ਹਾਂ ਅੱਜ ਫੇਰ ਆਏ ਆਪਾਂ ਤੂੜੀ ਦੀ ਬੋਲੀ ਤੇ। ਤੇ ਸਵੇਰ ਦੇ ਬਈ 7 ਵੱਜ ਕੇ ਜਿਹੜੇ 28 ਮਿੰਟ ਹੋ ਚੁੱਕੇ ਆ ਤੇ ਪੂਰੇ 2 ਮਿੰਟ ਰਹਿ ਗਏ ਬਈ ਬੋਲੀ ਸ਼ੁਰੂ ਹੋਣ ਦੇ ਵਿੱਚ। ਤੇ ਬਾਕੀ ਬਈ ਅੱਜ ਟਰਾਲੀਆਂ ਜਿਹੜੀਆਂ ਤੁਹਾਨੂੰ ਦੱਸ ਗਏ 2 ਤੇ 2 4 5 6 7 8 9 10 ਨਗ ਜਿਹੜੇ ਅੱਜ ਬਈ ਆਏ ਆ। ਤੇ ਰੇਟ ਦੀ ਬਈ ਗੱਲ ਕਰੀਏ, ਕੱਲ ਵੀ ਜਿਹੜਾ ਰੇਟ ਗਿਆ ਸੀ ਟੌਪ ਦਾ ਜਿਹੜਾ ਰੇਟ ਸੀ 500 ਤੇ 5 ਰੁਪਏ ਬਈ ਜਿਹੜੀ ਤੂੜੀ ਕੱਲ ਵਿਕੀ ਸੀ ਅੰਦਰ ਦੀ। ਤੇ ਬਾਹਰ ਦੀ ਤੂੜੀ ਵੀ ਪਹਿਲੀ ਟਰਾਲੀ ਲੱਗੀ ਸੀ 500 ਰੁਪਏ। ਤੇ ਆਮ ਬਈ ਰੇਟ ਦੀ ਗੱਲ ਕਰੀਏ ਤਾਂ ਉਹੀ 400 ਦੇ ਜਿਹੜਾ ਆਸ-ਪਾਸ ਚੱਲੀ ਗਿਆ। ਤੇ ਡੇਲੀ ਦਾ ਵੀ ਰੇਟ ਹੁੰਦਾ ਜਿਹੜਾ ਵਾਧਾ ਘਟਦਾ ਰਹਿੰਦਾ, ਵੱਧ ਵੀ ਜਾਂਦਾ ਤੇ ਘਟ ਵੀ ਜਾਂਦਾ। ਤੇ ਬਾਕੀ ਬਈ ਗੱਲ ਕਰੀਏ ਅੱਜ ਦੇ ਰੇਟ ਦੀ, ਗਾਹਕ ਦੀ ਗੱਲ ਕਰੀਏ, ਅੱਜ ਵੀ ਗਾਹਕ ਜਿਹੜਾ ਕੱਲ ਜਿੰਨਾ ਗਾਹਕ ਹੈ ਅੱਜ ਵੀ। ਤੇ ਤਰੀਕ ਬਈ ਅੱਜ ਜਿਹੜੀ ਹੋ ਗਈ 3 ਦਸੰਬਰ 2025। ਤੇ ਤੂੜੀ ਬਈ ਜ਼ਿਆਦਾਤਰ ਅੰਦਰ ਦੀ ਵੀ ਹੁਣ ਆਉਣ ਲੱਗ ਗਈ ਤੇ ਬਾਹਰ ਦੀ ਵੀ ਆਉਂਦੀ ਆ। ਲਗਭਗ ਜਿਹੜੀਆਂ 4 ਤੋਂ 5 ਟਰਾਲੀਆਂ ਬਾਹਰ ਦੀ ਤੂੜੀ ਦੀਆਂ ਵੀ ਆ ਜਾਂਦੀਆਂ ਤੇ ਅੰਦਰ ਦੀ ਤੂੜੀ ਵੀ ਜਿਹੜੀ ਬਈ ਆਉਂਦੀ ਆ, ਪਰ ਜ਼ਿਆਦਾਤਰ ਤੂੜੀ ਜਿਹੜੀ ਅੰਦਰ ਦੀ ਆਉਂਦੀ ਆ। ਰੇਟ ਬਈ ਜਿਹੜਾ ਕੱਲ ਦਾ ਸੀਗਾ 550 ਤੇ 5 ਰੁਪਏ ਤੱਕ ਗਿਆ ਕੱਲ ਦਾ ਜਿਹੜਾ ਰੇਟ ਸੀ। ਤੇ ਬਾਕੀ ਬਈ ਡੇਲੀ ਦਾ ਜਿਹੜਾ ਰੇਟ ਹੁੰਦਾ ਬੜਾ ਵਾਧਾ ਘਟਦਾ ਹੀ ਰਹਿੰਦਾ। ਤੇ ਟਾਈਮ ਬਈ ਜਿਹੜਾ ਬੋਲੀ ਦਾ ਜਿਹੜਾ ਸਵੇਰੇ ਜਿਹੜੀ 7:30 ਵਜੇ ਬਈ ਜਿਹੜੀ ਪੂਰੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਬਈ ਆਸੇ-ਪਾਸੇ ਦੀਆਂ ਮੰਡੀਆਂ ਦੇ ਵਿੱਚ ਜਿਹੜਾ ਤੂੜੀ ਦਾ ਰੇਟ ਆ ਉਹਦੀ ਗੱਲਬਾਤ ਕਰੀਏ ਆਪਾਂ, ਜਿਹੜਾ ਵੀ ਕੀ ਰੇਟ ਜਿਹੜਾ ਚੱਲ ਰਿਹਾ ਆਸੇ-ਪਾਸੇ ਦੀਆਂ ਜਿਹੜੀਆਂ ਮੰਡੀਆਂ ਦੇ ਵਿੱਚ। ਆਮ ਤੌਰ ਵੀ ਤੂੜੀ ਲਗਭਗ ਸਾਰੀਆਂ ਮੰਡੀਆਂ ਦੇ ਵਿੱਚ ਹੀ ਤੇਜ਼ ਹੋ ਚੁੱਕੀ ਆ। ਤੇ ਗੱਲ ਵੀ ਆਪਾਂ ਕਰਦੇ ਹਾਂ ਜਿਹੜੀ ਫਿਰੋਜ਼ਪੁਰ ਮੰਡੀ ਦੇ ਵਿੱਚ ਬਈ ਕੱਲ ਜਿਹੜੀ ਤੂੜੀ ਵਿਕੀ ਆ 540 ਰੁਪਏ ਤੱਕ ਜਿਹੜਾ ਟੌਪ ਦਾ ਰੇਟ ਰਿਹਾ। ਤੇ ਤਰਨਤਾਰਨ ਮੰਡੀ ਵਿੱਚ ਬਈ ਜਿਹੜਾ 580 ਰੁਪਏ ਤੱਕ ਕੱਲ ਦਾ ਜਿਹੜਾ ਟੌਪ ਰੇਟ ਰਿਹਾ। ਤੇ ਹੁਸ਼ਿਆਰਪੁਰ ਮੰਡੀ ਵਿੱਚ ਬਈ 600 ਤੇ 85 ਰੁਪਏ ਤੱਕ ਜਿਹੜੀ ਹੁਸ਼ਿਆਰਪੁਰ ਮੰਡੀ ਦੇ ਵਿੱਚ ਜਿਹੜੀ ਤੂੜੀ ਵਿਕੀ ਆ। ਤੇ ਅੰਮ੍ਰਿਤਸਰ ਮੰਡੀ ਦੇ ਵਿੱਚ ਬਈ ਜਿਹੜੀ ਵਿਕੀ ਆ 600 ਤੇ 70 ਰੁਪਏ ਤੱਕ ਵਿਕੀ ਆ। ਤੇ ਰੋਪੜ ਮੰਡੀ ਦੇ ਵਿੱਚ ਵੀ ਜਿਹੜੀ 670 ਮੰਡੀ, ਤੇ ਜਗਰਾਉਂ ਮੰਡੀ ਦੇ ਵਿੱਚ ਵੀ ਸਭ ਤੋਂ ਜਿਹੜੀ ਤੇਜ਼ ਤੂੜੀ ਵਿਕੀ ਆ 700 ਤੇ 25 ਰੁਪਏ ਦੇ ਵਿੱਚ ਬਈ ਜਿਹੜੀ ਵਿਕੀ ਆ ਜਗਰਾਉਂ ਮੰਡੀ ਦੇ ਵਿੱਚ। ਗੱਲਬਾਤ ਕਰੀਏ ਬਈ ਕੋਟਕਪੂਰੇ ਤਾਂ ਬਈ ਪਤਾ ਹੀ ਆ ਆਪਾਂ ਸਭ ਨੂੰ ਵੀ 500 ਤੇ 5 ਰੁਪਏ ਕੱਲ੍ਹ ਦਾ ਟੌਪ ਰੇਟ ਰਿਹਾ। ਤੇ ਖੰਨਾ ਮੰਡੀ ਦੇ ਵਿੱਚ ਰੇਟ ਦੀ ਗੱਲ ਕਰੀਏ ਤੂੜੀ ਦੇ ਬਈ 650 ਰੁਪਏ ਤੱਕ ਜਿਹੜੀ ਖੰਨਾ ਮੰਡੀ ਦੇ ਵਿੱਚ ਵਿਕੀ ਆ। ਤੇ ਮਖੂ ਮੰਡੀ ਦੇ ਵਿੱਚ 500 ਤੇ 20 ਰੁਪਏ ਤੱਕ ਜਿਹੜੀ ਕੱਲ ਤੂੜੀ ਵਿਕੀ ਆ। ਤੇ ਗੁਰਦਾਸਪੁਰ ਮੰਡੀ ਦੇ ਵਿੱਚ 600 ਰੁਪਏ ਤੱਕ ਕੱਲ ਦਾ ਰੇਟ ਸੀ ਤੇ ਗੰਗਾ ਨਗਰ ਵਿੱਚ ਵੀ 700 ਰੁਪਏ ਦਾ ਰੇਟ ਸੀਗਾ ਤੇ ਫਾਜ਼ਿਲਕਾ ਵਿੱਚ ਵੀ 500 ਤੇ 70 ਰੁਪਏ ਤੱਕ ਜਿਹੜੀ ਕੱਲ ਤੂੜੀ ਵਿਕੀ ਆ। ਤੇ ਧੂਰੀ ਮੰਡੀ ਵਿੱਚ 600 ਤੇ 20 ਰੁਪਏ ਤੱਕ ਬਈ ਜਿਹੜੀ ਕੱਲ ਤੂੜੀ ਵਿਕੀ ਆ। ਜਾਣੀ ਕਿ ਵੀ ਕੱਲ ਦਾ ਜਿਹੜਾ ਸਭ ਤੋਂ ਵੱਧ ਟੌਪ ਦਾ ਰੇਟ ਸੀ ਵੀ ਜਗਰਾਉਂ ਮੰਡੀ ਦੇ ਵਿੱਚ, ਜਗਰਾਉਂ ਮੰਡੀ ਵਿੱਚ 700 ਤੇ 25 ਰੁਪਏ ਬਈ ਟੌਪ ਦਾ ਜਿਹੜਾ ਰੇਟ ਸੀ ਤੂੜੀ ਦਾ। ਤੇ ਅੰਦਰ ਦੀ ਬਈ ਜਿਹੜੀ ਤੂੜੀ ਵਿਕੀ ਹੈ ਕੱਲ ਜਗਰਾਉਂ ਮੰਡੀ ਦੇ ਵਿੱਚ। ਤੇ ਬਾਕੀ ਬਈ ਅੱਜ ਦਾ ਜਿਹੜਾ ਰੇਟ ਦੇਖਾਂਗੇ ਤੇ ਜ਼ਰੂਰ ਤੁਹਾਡੇ ਨਾਲ ਜਿਹੜੀ ਅਪਡੇਟ ਸਾਂਝੀ ਕਰਿਆ ਕਰਾਂਗੇ ਵੀ ਕਿਹੜੀ ਮੰਡੀ ਵਿੱਚ ਇਹ ਤੂੜੀ ਸਭ ਤੋਂ ਤੇਜ਼ ਵਿਕ ਰਹੀ ਆ। ਤੇ ਪਹਿਲੀ ਟਰਾਲੀ ਬਈ ਦਿਖਾਉਂਦੇ ਆ ਤੂੜੀ। ਤੇ ਟਾਈਮ ਲਗਭਗ ਹੋ ਚੁੱਕਿਆ, 7:30 ਹੋ ਗਿਆ। 7:30 ਵਜੇ ਵੀ ਪੂਰੀ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਪਹਿਲੀ ਟਰਾਲੀ ਦੀ ਵੀ ਤੂੜੀ ਕਰੋ ਚੈੱਕ ਮਾੜੀ ਜੀ। ਤੇ ਬਾਕੀ ਬਈ ਦੇਖਦੇ ਆ ਕੀ ਅੱਜ ਦਾ ਰੇਟ ਜਾਊਗਾ। ਕੱਲ ਬਈ ਪਹਿਲੀ ਟਰਾਲੀ ਦਾ ਗਈ ਸੀ 500 ਰੁਪਏ ਤੱਕ। ਅੰਦਰ ਦੀ ਬਈ ਕੱਲ ਤੂੜੀ ਸੀ, ਬਾਹਰ ਦੀ ਤੂੜੀ ਸੀ ਪਹਿਲੀ ਟਰਾਲੀ। ਤੇ ਬਾਕੀ ਬਈ ਅੱਜ ਦੇਖਦੇ ਆ ਜਿਹੜਾ ਕੀ ਰੇਟ ਜਾਣ ਵਾਲਾ। ਤੇ ਲਾਈਵ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੇ। ਤੇ ਬੋਲੀ ਆ ਲਾ ਰਹੇ ਆ।
ਕਿੰਨਾ ਟਾਈਮ ਹੋ ਗਿਆ ਵੀਰੇ?
7:31। ਆ ਜਾ ਕੇਬਲ ਨੂੰ, ਕਾ ਟਾਈਮ ਹੋ ਗਿਆ ਹੁਣ ਤਾਂ। ਲਓ ਵੀ ਟਾਈਮ ਜਿਹੜਾ ਲਗਭਗ ਹੋ ਚੁੱਕਿਆ ਤੇ ਦੇਖਾਂਗੇ ਅੱਜ ਦਾ ਕੀ ਰੇਟ ਰਹਿਣ ਵਾਲਾ। ਤੇ ਰੌਣਕ ਮੇਲਾ ਵੀ ਹੈ ਅੱਜ ਵੀ, ਗਾਹਕ ਵੀ ਆਇਆ, ਪਿੰਡਾਂ ਦਾ ਗਾਹਕ ਵੀ ਹੈ ਅੱਜ ਥੋੜਾ ਜਿਹਾ। ਤੇ ਬਾਕੀ ਬਈ ਦੇਖਾਂਗੇ, ਡੇਲੀ ਦਾ ਰੇਟ ਹੁੰਦਾ, ਵਾਧਾ ਘਟਦਾ ਜਿਹੜਾ ਰਹਿੰਦਾ। ਲਓ ਵੀ ਪਹਿਲੀ ਟਰਾਲੀ ਤੇ ਤੂੜੀ ਦੇਖ ਸਕਦੇ ਹੋ ਤੁਸੀਂ। ਕੀ ਹਾਲ ਹੈ ਕੇਵਲ?
ਨੰਬਰ ਦੇ ਦਾਂਗੇ, ਹੈਗੇ ਆ ਥੋੜਾ ਜਿਹਾ ਬੁਲਾ।
ਤਿਆਰ ਇਸ ਟਾਈਮ ਤੇ ਬੋਲੀ ਆ ਜਿਹੜੀ ਉਹ ਸ਼ੁਰੂ ਹੋਣੀ ਹੈਗੀ ਆ।
ਬਾਹਰਲੀ
ਟਰਾਲੀ ਕਿਹਦੀ ਵੀਰੇ? ਆਪਣੀ ਹੈ? ਅੰਦਰ ਦੀ ਬਾਹਰ ਦੀ?
ਬਾਹਰ ਦੀ।
ਗਿੱਲੀ ਗੁੱਲੀ
ਗਿੱਲੀ ਗੁੱਲੀ ਤਾਂ ਐਸੀ ਵੀ ਸੀ ਹੈ।
ਨਹੀਂ, ਵਿੱਚ ਬਲੀ ਨਾ ਨਿਕਲੇ ਬਈ।
ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ।
200 ਰੁਪਏ, 200।
ਬਾਹਰ ਦੀ ਤੂੜੀ ਆਈ ਵੇਖ ਕੇ ਹੈ। 200 ਰੁਪਿਆ, 200, 200, 200, 200, ਠੀਕ ਹੈ, 200, 5, 10, 15, 250, 65, 305, 20, 25, 350, 55, 80, 85, 400, 5, 405।
10, 30, 60, 300, 20, 350, 80, 400।
ਬੋਲਣਾ ਬਾਈ ਕਿਨੇ? 405 ਰੁਪਏ ਬਾਈ।
ਲਓ ਬਈ,
ਆਪਣੀ ਇੱਥੇ ਲਾਉਣੀ ਆਪਾਂ ਪੁਲ
ਬਾਹਰ ਦੀ ਤੂੜੀ ਬਈ ਵਿਕੀ ਆ ਆਹ 405 ਰੁਪਏ ਕੋਟਕਪੂਰੇ ਮੰਡੀ ਵਿੱਚ। ਤਰੀਕ ਅੱਜ 3 ਦਸੰਬਰ ਹੋ ਚੁੱਕੀ ਆ ਬਈ। ਪਹਿਲੀ ਟਰਾਲੀ, ਬਾਕੀ ਬਈ ਦੂਜੀ ਟਰਾਲੀ ਦੇਖਦੇ ਆ। ਤੇ ਤੂੜੀ ਬਈ ਇਹ ਵੀ ਬਾਹਰ ਦੀ ਲੱਗਦੀ ਆ। ਕੁਆਲਿਟੀ ਤੁਸੀਂ ਦੂਜੀ ਟਰਾਲੀ ਦੀ ਵੀ ਦੇਖ ਸਕਦੇ ਹੋ। ਬਾਕੀ ਇਹਦਾ ਰੇਟ ਦੇਖਾਂਗੇ।
ਤੂੜੀ ਪਾ ਦੇਣੀ ਇਹਦੇ ਮੂੰਹ 'ਚ, ਜਮਾਂ ਨੇੜੇ ਹੋ ਜਾਂਦਾ ਯਾਰ। ਕਿਹਦੀ ਆ ਬਾਈ?
ਹੋਰ ਜੀ
ਗਿੱਲੀ ਗੁੱਲੀ ਤਾਂ ਨਹੀਂ ਵਿੱਚੋਂ?
ਕੀ ਨਾ ਜੀ, ਦਿੱਲੀ ਦਾ ਕੋਈ ਡਰ ਨਹੀਂ।
ਆਪਣੀ ਸੁੱਕੀ ਤੂੜੀਆਂ ਦੇ ਨਾਲ ਦੀ ਬਾਈ ਬੋਲੋ।
200 ਰੱਖਦੇ।
200 ਰੁਪਿਆ, 200,
ਗਿੱਲੀ ਤਾਂ ਨਹੀਂ ਬਈ ਵਿੱਚੋਂ?
ਨਹੀਂ ਗਿੱਲੀ
10 ਦਿਨ ਪਹਿਲਾਂ ਯਾਰ ਉੱਥੇ ਗਿੱਲੀ ਨਿਕਲਦੀ ਆ।
200, 200, 200 ਰੁਪਿਆ, 5 ਰੁਪਏ, 15, 55, 70, 75, 300, 5, 30, 35, 350, 350।
10, 250, 70, 300, 30, 50।
ਬੋਲਣਾ ਬਾਈ ਜੀ ਨੇ? 350 ਬਾਈ ਜੀ।
ਗੁਰੂ ਬਿਠਾ ਲਾਉਣੀ ਆ ਬਈ।
ਬਾਈ ਪਹਿਲਾਂ ਦੱਸਿਆ ਆ ਵੀ ਜਾਣੀ ਉਹ ਤਾਂ ਜਾਣ ਕੋਈ ਨਹੀਂ ਯਾਰ,
ਕਿਰਾਇਆ
ਲਓ ਬਈ, ਆਹ ਜਿਹੜੀ ਤੂੜੀ ਵਿਕੀ ਆ 350 ਰੁਪਈਆ ਬਈ।
ਪਹਿਲਾਂ ਦੱਸੀ ਦਾ।
ਬਾਹਰ ਦੀ ਤੂੜੀ ਆ, ਰੰਗ ਤੁਸੀਂ ਦੇਖ ਸਕਦੇ ਹੋ। ਤੇ ਰੇਟ ਬਈ ਇਹਦਾ ਰਿਹਾ 350 ਰੁਪਈਆ ਬੋਲੀ ਤੇ।
ਕੱਲ ਦੇ ਕਹੀ ਜਾਂਦੇ ਆ 5 ਵਜੇ ਦਾ।
ਪੁੱਛ ਲੈ, 500 ਹੀ ਲੈਂਦੇ ਯਾਰ ਸਾਰੇ ਯਾਰ। ਚੱਲ ਵੇਖ ਲੈ ਫਿਰ ਇੱਥੇ ਦੇ ਲੈ ਯਾਰ, ਤੂੰ ਤੈਨੂੰ ਮੰਡੀ ਪੈ ਜੂਗੀ ਆਪੇ ਦੁਬਾਰਾ ਵੇਖ ਲੈ ਫਿਰ ਪੁੱਠੀ ਕੱਟੇ ਪਾ।
ਵੀਰੇ ਲਾਲਿਆਂ ਤੱਕ ਤਾਂ ਕਿਰਾਇਆ ਵੀ ਨਹੀਂ ਲਾਂਦਾ ਕੋਈ ਲਾਲਿਆਂ ਦਾ। ਬਾਟ ਕਿੰਨੇ ਕੁ ਰਹਿ ਗਈ ਯਾਰ? ਮੇਰਾ ਨਾਂ ਕੀ ਆਇਆ ਗੁਰਦੁਆਰੇ ਕੋਲ ਸਾਰਾ।
ਚਲ ਇੱਧਰ ਆਓ ਯਾਰ।
ਲਓ ਬਈ, ਆਹ ਤੂੜੀ ਤੁਸੀਂ ਦੇਖ ਸਕਦੇ ਹੋ ਬਈ। ਤੇ ਤੂੜੀ ਵੀ ਇਹ ਅੰਦਰ ਦੀ ਲੱਗਦੀ ਆ ਕੁਆਲਿਟੀ। ਬਾਕੀ ਰੇਟ ਦੇਖਾਂ ਕੀ ਜਾਂਦਾ ਇਹਦਾ।
ਖਾਲੀ ਤੁਲੀ ਤੇਰੀ, ਖਾਲੀ ਤੁਲੀ ਹੈ ਬਸ ਕਢਾ ਕੇ ਲੈ ਜੀ, ਕਢਾ ਕੇ ਲਈ ਸੂਏ ਤੋਂ।
ਹਾਂ, ਇਹ ਰਤਾ ਗੱਲ ਤਾਂ ਮਹਿੰਗਾ ਆਏ ਚੱਲਿਆ ਆ ਪਹਿਲਾਂ 300 ਚੱਟੀ ਵੇਚ ਗਿਆ, ਹੁਣ
ਓਏ ਸੂਏ ਤੋਂ ਕਢਾ ਲੂਗਾ, ਖਾਲੀ।
ਖਾਲੀ ਥੋੜੀ ਵੀਰੇ ਹਾਂ ਕਿੰਨੇ
ਉਹਨੇ ਇਹਦਾ ਐਂ ਰੋਂਦੇ ਆਪਣਾ ਰੋਂਦੇ ਲੱਦੇ ਆ ਕਿ ਹੁਣ ਤੱਕ ਜੇ ਇਹੀ ਵੇਲਾ ਕੋਈ ਨਾ ਬੋਲਦਾ 250 ਰਹਿ ਵੀ ਕਿਰਾਇਆ ਨਿਕਲ ਗਿਆ ਜੀ ਵਿੱਚੋਂ।
ਕੋਈ ਦੇ ਨਹੀਂ ਵੀ ਖੁੱਲੇ ਹੋਣੇ।
ਓ ਯਾਰ ਉਹ ਨਹੀਂ ਗੱਲ ਯਾਰ, ਭਲਾ ਕੋਈ ਭਾ ਹੋ ਜੇ ਯਾਰ, ਅਗਲੇ ਪੁੱਛੋ ਤਾਂ ਸੀ ਵੀ।
ਗੱਲ ਕੁਛ ਨਹੀਂ ਹੁੰਦੀ ਬਈ। ਉਹ ਨਹੀਂ ਜਾਣ ਦੀ ਗੱਲ ਨਹੀਂ, ਉਹ ਭਾਈ ਆਦਾ ਉਹ ਮੈਂ ਕਿਹਾ ਮੰਦੇ ਤੂੰ ਗੱਲ ਕਰਦੇ ਆ, ਮੈਂ ਕਿਹਾ
ਚੱਲ ਯਾਰ
ਛੱਡ
ਨਹੀਂ ਮੰਦੇ ਸੱਦੇ ਦੀ ਉਹ ਨਹੀਂ ਭਾਈ ਦੀ ਗੱਲ ਆਪਾਂ ਨੇ ਕਦੇ ਯਾਰ ਅਸੀਂ ਤਾਂ
ਤੇ ਚਰਚਾ ਬਹੁਤ।
ਕਿਹਦੀ ਆ ਬਾਈ?
ਆਪ ਤੁਹਾਡਾ ਆਵਾਂ ਯਾਰ, ਤੇਰਾ ਫਾਇਦਾ ਹੋਇਆ।
ਆਪਣੀ ਬਾਹਰ ਦੀ ਹੈ ਜੀ।
ਬਾਹਰ ਦੀ ਗਿੱਲੀ ਗੁੱਲੀ ਤਾਂ ਨਹੀਂ ਵਿੱਚ?
ਆਹੀ ਚੀਜ਼ ਆ ਜਿਹੜੀ ਮਿਕਸ ਹੋਈ ਵੀ ਆ ਬਈ।
ਆਹ ਜਿਹੜੀ ਆਹ ਪੰਡ ਪਈ ਆ, ਇਹਦੇ ਨਾਲ ਦੀ ਹੋਊਗੀ। ਇਹ ਗਿੱਲੀ ਜਾਂਦਾ, ਸੁੱਕੀ ਜਾਂਦਾ, ਆਹ ਹੀ ਨਿਕਲੂਗੀ।
ਲੋ ਬਈ,
ਹਾਂ ਬਾਈ, ਕਿੱਧਰ ਗਿਆ?
ਕੰਡਾ ਲਾ ਲਿਆ।
250 ਰੁਪਿਆ,
ਓਏ ਆ ਜਾ ਫਿਰ ਕਰਾਉਣੇ ਕੰਡਾ।
ਨਹੀਂ, ਇੱਥੋਂ ਕਰਾ ਕੇ ਲੈ ਆਏ।
250 ਰੁਪਿਆ,
ਹਾਂ ਬਸ ਠੀਕ ਹੈ, ਪਰਚੀ ਹੈਗੀ।
250 ਰੁਪਿਆ,
ਲੈ
ਕੀ ਰੇਟ ਹੈ?
250।
250 ਚੱਲੀ ਮੰਡੀ
70 ਕਰ।
ਬਾਈ ਜਾਓਗੇ ਗੁਰੂ ਕਟਾਵਾ?
ਭਲਾ
ਜਾ ਵੜਾਂਗੇ, ਜਾ ਵੜਾਂਗੇ।
ਜਿੱਥੇ
ਮੋਗੇ ਲੈ ਜੇ।
70, 75,
ਮਰਜ਼ੀ ਭੇਜ, ਨਾਲ ਹੀ ਭੇਜ ਦੇ।
300 30 350
305, 25, 350, 55, ਹੈਂ, 380, 85, 400, 400 ਬੋਲਣਾ ਹੀ ਨੇ।
80 380 400।
ਬਣ ਗਿਆ ਬੰਦਾ।
400 ਰੁਪਏ ਲਿਖੋ,
ਚਲੋ ਲੈ ਚਲੋ ਇੱਕ ਨਾਲ ਹੀ।
ਲਓ ਜੀ ਮਿੱਤਰ ਪਿਆਰਿਓ,
100 ਰੁਪਏ ਦੇ ਲਈ 50, 550
ਲੋ ਬਈ, 400 ਰੁਪਏ ਬਈ ਲੱਗੀ ਆ ਤੂੜੀ, ਤੁਸੀਂ ਦੇਖ ਸਕਦੇ ਹੋ। ਆਹ ਬਈ ਕੁਆਲਿਟੀ ਆ ਤੇ ਬਾਹਰ ਦੀ ਤੂੜੀ ਬਈ ਇਹ ਆ।
50 ਰੁਪਏ।
100 ਰੁਪਏ ਦੇ ਦੇ ਚੰਗਾ। ਤੇ ਉੱਥੇ ਚਲੋ, ਖਾਲੀ ਹੈ ਕਿ ਤੁਹਾਡੇ ਕੋਲ ਪਰਚੀ?
ਲੋ ਬਈ, ਅਗਲੀ ਟਰਾਲੀ ਦੇਖ ਸਕਦੇ ਆ ਵੀ ਆਹ ਜਿਹੜੀ ਤੂੜੀ ਲੱਗਦੀ ਆ ਅੰਦਰ ਦੀ ਤੂੜੀ, ਤੇ ਬਾਕੀ ਹੁਣ ਤੀਕ ਬੋਲੀ ਹੋਈ ਆ ਵੀ ਬਾਹਰ ਦੀ ਤੂੜੀ ਦੀ ਹੋਈ ਆ, ਤੇ ਬਾਕੀ ਇਹਦਾ ਰੇਟ ਦੇਖਾਂਗੇ।
ਆ ਦੇ ਤੂੰ ਯਾਰ, ਰੌਲਾ ਨਹੀਂ ਭਾਈ ਯਾਰ, ਆਪਾਂ ਨੇ ਕਿਤੇ ਨਹੀਂ ਆਪਾਂ ਗੱਲ ਜਿੰਨੇ ਬੰਦੇ ਦੀ ਮਰਜ਼ੀ ਯਾਰ, ਨਾ ਕਰੇ ਆਪਣੇ ਨਾਲ ਰੌਲਾ ਪਿਆ ਇੱਥੇ ਕੋਈ ਦਿੱਤੀ ਕੋਈ
ਉਹਦਾ ਨੰਬਰ ਲਿਖ ਮਾੜਾ।
ਕਿਹਦੀ ਹੈ?
ਗੱਲ ਅਗਲਾ ਯਾਰ ਸਾਨੂੰ ਐ ਖਰਾਬ ਕੀਤਾ ਉਹਦੀ।
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
400 ਰੁਪਏ ਰੱਖ ਦੇ।
400 ਉੱਥੇ ਹੀ ਜਾਣੀ ਹੈ,
ਵੇਖ ਹਾਂ,
ਪੁੱਛ ਕੇ ਅਗਲੇ ਨੂੰ ਜਾਊਗਾ ਕਿ ਨਹੀਂ। ਬਾਈ ਗੁਰੂ ਢਾਬ ਜਾਓਗੇ?
ਨਹੀਂ ਘਰੇ ਲਵਾ ਲਾਂਗੇ ਆਪਾਂ ਆਪਦੇ।
ਚਲ ਠੀਕ ਹੈ, ਗੁਰੂ ਢਾਬ ਜਾਓਗੇ? ਗੁਰੂ ਢਾਬ ਨਹੀਂ ਜਾਣਾ ਬਾਈ ਇਹਨੇ। ਹਾਂ ਬੋਲੋ ਬਾਈ।
ਬੋਲ 300 ਇੱਥੇ ਫਿਰ
300, 5, 15, 350, 55, 60, 400, 400, 5, 10, 15, 20, 25, 30, 35,
10 350।
ਤੈਨੂੰ ਮੈਂ ਕਹਿੰਦਾ ਸੀ ਨਾਲ ਹੀ ਆਪਾਂ ਘਰੇ ਲਵਾ ਲਾਂਗੇ।
40, 45, 445 ਬੋਲਾਂਗੇ ਨਾ? 445 ਰੁਪਏ ਜੀ।
ਲਓ ਜੀ ਮਿੱਤਰ ਪਿਆਰਿਓ, 445 ਹੁਣ ਤੱਕ।
ਲੋ ਬਈ, 445 ਰੁਪਏ ਬਈ ਜਿਹੜਾ ਰੇਟ ਰਿਹਾ ਇਹਦਾ, ਤੇ ਸੀਗੀ ਇਹ ਬਈ ਅੰਦਰ ਦੀ ਤੂੜੀ ਸੀ।
ਕਿੰਨੀ ਆਈ?
ਬਾਕੀ ਅੱਗੇ ਦੇਖਦੇ ਆ। ਉਹ ਵੀ ਆਹ ਤੂੜੀ ਲੱਗੀ ਆ 445 ਰੁਪਏ।
ਦੱਸੋ ਜੀ ਬਾਈ ਜੀ,
ਉਹ ਨਹੀਂ
ਕਿਹਦੀ ਆ ਬਾਈ? ਬੋਲੋ ਜੀ ਬਾਈ, ਜਿਹਨੇ ਬਾਹਰ ਜਾਣੀ ਪਹਿਲਾਂ ਪੁੱਛ ਲਿਆ ਕਰੋ।
400 ਕੇਵਲ ਆਪੇ ਦੂਗਾ। ਹਾਂ,
ਬਾਈ ਗੁਰੂ ਕਟਾਬ ਜਾਏਗਾ?
500 ਰੁਪਏ ਕਰਾ ਲੈ।
ਹਾਂ ਜਾਊਗਾ ਬਾਈ।
ਠੀਕ ਹੈ।
400, 400, 30, 450, 450 ਬੋਲਾਂ ਬਾਈ ਜਿਹਨੇ।
430।
55 ਰੁਪਏ, 60, 460 ਬੋਲਦਾ ਕੋਈ? 460 ਰੁਪਏ ਲਿਖੋ ਬਈ ਗੁਰੂ ਕਿਤਾਬ, 500 ਰੁਪਏ ਕਿਰਾਇਆ।
ਲਓ ਜੀ ਮਿੱਤਰ ਪਿਆਰਿਓ, ਹੁਣ ਤੱਕ ਦਾ ਟਿਕਟ
ਬਾਈ ਨੰਬਰ ਦਿਓ, ਲਿਖਾ।
ਲਓ ਵੀ 400 ਤੇ 60 ਰੁਪਏ ਬਈ ਜਿਹੜੀ ਆਹ ਤੂੜੀ ਵਿਕੀ ਆ, ਅੰਦਰ ਦੀ ਤੂੜੀ ਇਹ ਵੀ। ਬਾਕੀ ਅੱਗੇ ਦੇਖਦੇ ਆ।
ਅੱਜ ਆਏ ਨਹੀਂ ਫਿਰ ਮੈਂ ਤੂੰ ਉੱਥੇ ਗੱਲ ਤੇਰਾ ਜੂਸ ਹੋਈ ਗੱਲ ਪਾਣੀ ਆਹ ਕੇਵਲ ਨੂੰ ਪੁੱਛ ਲੈ, ਕੇਵਲ ਨੇ ਆਪ ਆਇਆ ਤੇ ਕੇਵਲ ਮੌਕੇ ਤੇ ਕੇਵਲ ਆ ਵੀ ਆਹ ਕੀ ਕਰੀ ਫਿਰਦਾ। ਅਸੀਂ ਦੋ ਪੰਡਾਂ ਤਿੰਨ ਉਤਰੇ ਲੱਗੀਆਂ, ਦੋ ਇੱਥੇ ਰਹਿ ਗਈਆਂ, ਪੰਜ ਛੇ ਪੰਡਾਂ ਰਹਿ ਗਈਆਂ, ਮਗਰ ਡਾਲੇ 'ਚ ਪਾਣੀ ਸ਼ੁਰੂ ਪਾਉਣਾ ਸ਼ੁਰੂ ਆ ਗਿਆ।
ਕਿਹਦੀ ਆ ਬਾਈ?
ਦੱਸ।
ਪਿੱਛੇ ਹੋ ਜਾਓ ਮਾੜਾ ਜਿਹਾ ਬਾਈ, ਪਿੱਛੇ ਹੋ ਜਾਓ।
ਇਹ ਆ ਅੱਛਾ
450 ਹੀ। ਕਿੱਥੇ ਜਾਣੀ ਹੈ?
ਆ ਆਹੀ ਗੱਲ ਕਹੀ, ਅਸੀਂ ਉੱਠ
ਸੰਧਵਾਂ
ਹੈਂ?
ਉੱਠਦੀ ਸੀ ਕਿ ਦਬਾਅ ਨਹੀਂ ਤੇ ਆਉਂਦਾ, ਲੋਕਾਂ ਦੇ ਦਬਾਅ ਉਹ ਵੀ ਆ ਗਏ ਤੇ ਕਹਿੰਦੇ ਦਬਾਅ ਨਹੀਂ ਤੇ ਆਉਂਦਾ।
ਠੀਕ ਆ, ਕੋਈ ਨਹੀਂ, ਉਹ ਤੇਰੀ ਮਰਜ਼ੀ ਆ ਬਾਈ, ਇਹ ਤਾਂ ਦੱਸਣਾ ਵੀ ਕਿਰਾਇਆ ਹੈਗਾ।
ਅੱਜ ਆਇਆ ਨਹੀਂ, ਮੈਂ ਉਹਦੇ ਜ਼ਰੂਰ ਕਹਿੰਦਾ ਸੀ ਵੀ ਅੱਜ ਆਉਂਦਾ
450 ਹੀ। 55, 60, 65, 70,
ਹੂੰ
75, 80,
ਅਰੇ ਹੁਣ ਤੂੰ ਦੱਸਦਾ ਵੀ ਧੱਕਾ ਧੱਕਾ ਸਾਰਾ ਮੈਲਾ ਇਹ
485, 500। ਬੋਲਾਂਗੇ ਨਾ 500 ਰੁਪਏ ਵੀਰ ਜੀ।
ਲਓ ਜੀ ਮਿੱਤਰ ਪਿਆਰੋ, ਹੁਣ ਤਾਂ
ਲਓ ਵੀ ਇਹ ਟਰਾਲੀ ਵਿਕੀ ਆ 500 ਰੁਪਈਆ ਤੂੜੀ, ਤੁਸੀਂ ਚੈੱਕ ਕਰ ਸਕਦੇ ਹੋ ਬਈ ਆਹਾ।
500 ਸੱਟ ਨਹੀਂ ਇਹਨਾਂ ਕੋਈ ਕਿਰਾਇਆ ਨਹੀਂ।
ਤੇ ਬਾਕੀ ਬਈ ਦੇਖ ਸਕਦੇ ਹੋ ਤੁਸੀਂ।
ਕੋਈ ਨਹੀਂ ਬਾਈ, ਠੀਕ ਆ, ਵਧੀਆ।
ਰੇਟ ਆ ਪਿਆਰਿਓ ਅੱਜ ਦਾ ਗਿਆ ਹੈਗਾ ਤੇ ਤੁਸੀਂ ਦੇਖ ਚੁੱਕੇ ਹੋ ਇਸ ਵਕਤ
ਨਹੀਂ ਨਹੀਂ, ਪਰਚੀ ਕਢਾ ਲੈਣਗੇ ਤੁਹਾਡੀ।
ਟਰਾਲੀ ਦੀ ਬੋਲੀ ਜਿਹੜੀ ਉਹ ਸ਼ੁਰੂ ਹੋਣ ਲੱਗੀ ਹੈ।
ਕਿਹਦੀ ਆ ਬਾਈ? ਅੰਦਰ ਦੀ ਬਾਹਰ ਦੀ? ਗਿੱਲੀ ਗੁੱਲੀ? ਬੋਲੋ ਜੀ।
200 ਕਰ ਦੇ।
ਹੈਂ? 300,
30 ਕਰ।
35, 75, 400, 5, 405 ਬੋਲਾਂਗੇ ਨਾ?
70, 400।
405 ਰੁਪਏ ਵੀਰੇ। ਆਪਣੇ ਘਰ ਮੂਹਰੇ ਆਇਆ।
ਲਓ ਵੀ 405 ਰੁਪਈਏ ਬਈ ਬਾਹਰ ਦੀ ਤੂੜੀ ਸੀ, ਦੇਖ ਸਕਦੇ ਹੋ ਤੁਸੀਂ।
ਸੰਧੂਆ ਸਾਹਿਬ
ਤੇ ਬਾਕੀ ਬਈ ਅੱਗੇ ਦੇਖਦੇ ਹਾਂ, ਬਾਹਰ ਦੀ ਤੂੜੀ ਵੀ ਵਿਕੀ ਆ 400 ਤੇ 5 ਰੁਪਏ। ਆਹ ਤੂੜੀ ਦੀ ਵੀ ਕੁਆਲਿਟੀ ਆ। ਬਾਕੀ ਵੀ ਅਗਲੀ ਟਰਾਲੀ ਤੁਸੀਂ ਦੇਖ ਸਕਦੇ ਹੋ, ਆਹ ਤੂੜੀ ਆ ਬਈ।
ਸ਼ੇਅਰ ਕਰ ਦਿਓ, ਨਾਲੋਂ ਨਾਲ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਿਹੜਾ ਤੁਹਾਨੂੰ ਇਹ ਅੱਜ ਦਾ ਸਵਾਲ ਹੋਣ ਜਾ ਸਕਦੇ ਤੇ ਚਰਚਾ ਜਿਹੜੀ ਉਹ ਜ਼ਰੂਰ ਕਰਿਆ ਕਰੋ, ਨਾਲ ਨਾਲ ਚਰਚਾ ਜਿਹੜੀ ਉਹ ਜਵਾਬ ਦੇਣ ਦੀ ਜਿਹੜੀ ਉਹ ਕੋਸ਼ਿਸ਼ ਆ ਜਿਹੜੀ ਉਹ ਜ਼ਰੂਰ ਕਰਦੇ ਹੈਗੇ ਆ।
ਆ ਚੈੱਕ ਕਰ ਸਕਦੇ ਹੋ ਤੁਸੀਂ ਚੀਜ਼।
ਤੇ ਢਿੱਲਵਾਂ ਟੈਲੀਵਿਜ਼ਨ ਜੇਕਰ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਨਾਲੋਂ ਨਾਲ।
ਕਿਹਦੀ ਆ ਬਾਈ? ਕਿਹੜਾ ਆਂਦਾ ਸੀ ਟਰਾਲੀ ਜਾਣੀ? ਕਿੱਥੇ ਜਾਣੀ ਬਾਈ? ਕਹਿੰਦਾ ਸੀ ਪੰਜ ਕਰੇ, ਪੰਜ ਕਰੇ ਜਾਓਗੇ ਜੀ? 500 ਕਿਰਾਇਆ ਬਾਈ। ਬੋਲੋ ਜੀ।
ਅੰਦਰਲੀ ਹੈ ਬਈ।
ਅੰਦਰ ਦੀ ਹੈ? ਹੈਂ?
ਬਾਹਰ ਦੀ ਹੈ,
ਬੋਲੋ ਜੀ।
ਆਇਆ ਹੁਣ ਪੰਜਰੀ ਵਾਲਿਆ।
300 ਰੱਖ ਤੂੰ ਯਾਰ, ਆਪੇ ਬੋਲਣਗੇ।
350 ਰੁਪਈਆ।
ਹਾਂ, ਤੈਨੂੰ ਆਪੇ ਬੋਲਣਗੇ ਉਹ ਤਾਂ ਮੂੰਹ ਭਾਈ ਨਹੀਂ ਰੱਖਦੇਗੇ ਮੁੜ ਕੇ ਵਾਧੂ ਜਾਂਦੇ ਆ।
55, 60, 65, 400, 5। ਬਈ ਤਾਂ ਮੂੰਹ ਕਰ ਜੇ ਬੋਲਣਾ ਤਾਂ।
ਬੋਲੀ
405, 10, 15, 20, 25, 30, 35, 40, 45, 450। ਬੋਲਾਂਗੇ ਨਾ 450 ਬਾਈ। ਐ ਨਹੀਂ ਹੋਣੇ ਬਾਈ, ਪਹਿਲਾਂ ਬੋਲਿਆ
ਲੈ ਵੀ 450 ਰੁਪਿਆ ਵੀ ਰੇਟ ਲੱਗਿਆ ਇਹ।
ਐ ਤੂੰ ਕਹਤਾ ਮੈਂ ਛੱਡਤੀ ਬਾਈ ਨੰਬਰ ਲਿਖ ਦੇ।
ਲਓ ਵੀ 450 ਰੁਪਿਆ ਰੇਟ ਰਿਹਾ ਵੀ ਬਾਹਰ ਦੀ ਤੂੜੀ ਸੀ ਵੀ, ਤੇ ਪੰਜ ਕਰਾਈ ਜਾਣੀ ਆ ਤਾਂ 500 ਰੁਪਿਆ ਕਿਰਾਇਆ।
ਖਾਲੀ
ਤੇ ਤੂੜੀ ਬਈ ਤੁਹਾਨੂੰ ਚੈੱਕ ਕਰਾਉਂਦੇ ਆ ਵੀ ਅੰਦਰ ਦੀ ਤੂੜੀ ਵਰਗੀ ਬਈ ਤੂੜੀ ਆ ਬਿਲਕੁਲ, ਬਾਕੀ ਵਿੱਚੋਂ ਪਤਾ ਨਹੀਂ ਕਿਵੇਂ ਨਿਕਲੇ, ਪਰ ਤੂੜੀ ਚੰਗੀ ਲੱਗਦੀ ਹੈ ਵੇਖਣ ਨੂੰ।
ਕੋਈ ਹੈਗਾ ਗੁੰਡਾ?
ਦੀਪ ਸਿੱਧੂ ਬਾਈ ਜੀ ਹਾਜ਼ਰੀ ਲਵਾ ਰਹੇ, ਸ਼ੁਕਰੀਆ ਬਾਈ ਜੀ, ਮਿਹਰਬਾਨੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਬਾਈਆਂ ਨੇ ਲਾਈਕ ਕਰ ਲਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਲਾਈਕ ਨਹੀਂ ਕੀਤਾ ਉਹ ਵੀ ਲਾਈਕ ਆ ਜਿਹੜਾ ਉਹ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡੇ
ਲਓ ਵੀ ਅੱਗੇ ਆਹ ਤੂੜੀ ਆ ਤੇ ਦੇਖਾਂਗੇ ਇਹਦਾ ਕੀ ਰੇਟ ਲੱਗੂ।
ਕੀ ਆ ਬਾਈ?
ਪ੍ਰੋਗਰਾਮ ਆ ਜਿਹੜਾ ਤੁਹਾਡੀ ਖਿਦਮਤ ਦੇ ਵਿੱਚ ਲੈ ਕੇ ਹਾਜ਼ਰ ਹੁੰਦੇ ਆ ਹਰ ਰੋਜ਼ ਸਵੇਰੇ 7:30 ਵਜੇ।
ਲੈ ਮਾੜੀ ਤੂੜੀ
ਤੁਸੀਂ ਦੇਖ ਸਕਦੇ ਹੋ ਕੋਟਕਪੂਰਾ ਦੀ ਮੰਡੀ ਤੇ ਇਸੇ ਤਰ੍ਹਾਂ ਹਰ ਕਿਤੇ ਨਾ ਕਿਤੇ
ਉਹੀ ਹੈ ਹੈ
ਬੋਲੀ ਸ਼ੁਰੂ ਹੋ ਗਈ ਹੈ।
ਨੇੜੇ ਆ ਨਾ।
ਅੰਦਰ ਦੀ ਹੈ ਵੀਰੇ,
ਨਾ ਬਾਹਰ ਨਾ ਯਾਰ, ਇਹਨੇ ਲਾਈ ਕੱਲ ਉਹ ਜਿਹੀ ਆਊਗੀ।
ਗਿੱਲੀ ਗੁੱਲੀ ਨਹੀਂ ਵਿੱਚ ਬਾਹਰ ਦੀ ਤੂੜੀ ਆਈ। ਬੋਲੋ ਹੋ ਗਈ 300, 300 ਕਿੱਥੇ ਜਾਣੀ ਬਾਈ?
300 ਰੱਖ ਦੇ।
305, 10, 15, 350, 54, 70, 80, 95, 400, 5,
5 350 ਕਰ ਯਾਰ। 70 95 ਬਾਈ ਨੂੰ ਕਰ।
405, 10, 15, 20, 25, 30, 35, 40, 45, 445, 450, 54, 60, 60 ਬੋਲਾਂਗੇ ਨਾ 460 ਰੁਪਏ ਬਾਈ।
ਲਓ ਜੀ ਮਿੱਤਰੋ,
ਲਓ ਵੀ ਇਹ ਟਰਾਲੀ ਲੱਗੀ ਆ ਵੀ 460 ਰੁਪਏ।
ਕੀ ਹੈ ਬਾਈ? 50 ਰੁਪਏ, 50 ਰੁਪਏ।
ਤੇ ਬਾਕੀ ਬਈ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਆਹ ਵੀ ਤੂੜੀ ਆ 460 ਰੁਪਏ ਲੱਗੀ ਹੈ।
ਪੰਜਾਹ ਚੱਕੀ ਉਹਨਾਂ ਚੱਜੇ ਤੁਸੀਂ ਕਰਦੇ ਨੇ। ਕਿੰਨੀ ਆ ਬਾਈ?
ਜੱਗੀ ਕਲੇਰ ਜੋਬ ਜੀ, ਸ਼ੁਕਰੀਆ
ਆਪਣੀ ਆ ਬਾਈ, ਆਪਣੀ ਆਪਣੀ
ਤੂੜੀ ਦਾ ਵੇਖਦੇ
ਬਾਈ ਜੀ ਤੁਹਾਡਾ ਬਹੁਤ
ਵੇਖ ਲਈ ਚਿੱਟੀ ਆ,
ਲਾਓ ਬਾਈ ਤੂੜੀ ਵੇਖ ਅੰਦਰ ਦੀ ਆ।
ਕਰਨ ਦੇ ਲਈ ਸ਼ੁਕਰੀਆ।
ਅੰਦਰਲੀ ਤੂੜੀ ਆ।
ਉਹ ਭਰਾਵਾ ਖਰਚਾ ਰਾਤ ਐਡਾ ਕਾਲਾ ਕਾਲੇ ਹੀ ਕਰਦਾ ਠੀਕ।
ਹਾਂ ਗੁੜ ਪੈ ਗੱਟਾ ਲੱਗ ਗਿਆ ਪੈ
ਗੁੜ ਵਾਲੀ ਚਾਹ ਪੀ ਜਾਂਦਾ ਇਹ।
ਕੱਲ ਗੁੜਗੜ ਖਾ ਗਿਆ ਇੰਨਾ ਜਿੱਥੇ।
ਹਾਂ ਹਾਂ
ਗੁੜ ਗੱਤਾ ਗੱਟਾ ਤਾਂ ਇਹ ਬੋਲਦਾ ਹੀ ਨਹੀਂ।
ਹੁਣ ਬੋਲ।
ਸ਼ੁਕਰੀਆ।
400, 400, 10, 15,
ਅੰਕਲ ਜੀ, ਅੰਕਲ ਜੀ,
415, 20, 25, 30, 35, 40, 45, 450, 55, 60, 65, 465 ਬੋਲਾਂਗੇ ਨਾ? 70, 75, 80। ਇਹ ਇੱਥੇ ਹੀ ਆ, ਕੋਲੋਂ ਕੋਲ ਹੀ ਆ ਇਹ। 80 ਬੋਲਾਂਗੇ ਨਾ? 480 ਰੁਪਏ ਬਾਈ।
ਲਓ ਬਈ, ਇਹ ਟਰਾਲੀ ਲੱਗੀ 400 ਤੇ 80 ਰੁਪਏ। ਅੰਦਰ ਦੀ ਵੀ ਤੂੜੀ ਇਹ ਸੀਗੀ।
ਅੰਮਾ ਪੰਮਾ।
ਬੰਦਾ ਮੈਂ ਜੋ ਲਾਉਣ ਵਾਲਾ ਇੱਥੋਂ ਯਾਰ।
ਆਵੇ।
ਬੰਦੇ ਵਾਧੂ, ਬੰਦੇ ਨਾ ਘੱਟ।
ਆ ਚੱਲਦਾ ਫਿਰ।
ਕਿੰਨੇ ਪੈਸੇ
ਆ ਕਿਹਦੀ ਆ ਬਾਈ?
ਕੀ ਹੈ?
ਇਹ ਚਗਾਈ ਚਲੀ ਆਪਣੀ ਲਾ।
ਹੈਗਾ ਵੀ ਗੱਲ ਨਾ।
ਆਵੇ ਕਿੱਡਾ ਕਿੱਲੀ ਗਿੱਲੀ ਬਾਈ ਸਾਹਮਣੇ ਹੋਊਗੀ ਮਾੜੀ ਮੋਟੀ। 150 ਰੁਪਿਆ, 150, 150 ਬੋਲਣਾ ਬਾਈ ਕਿ ਨਾ? 150 ਰੁਪਿਆ ਜੀ। ਨਹੀਂ ਵੇਚਣੀ ਬਾਈ।
ਲੈ ਵੀ ਨਹੀਂ ਵੇਚਣੀ।
ਆ ਜਾ।
ਉਹ ਫੜਾ ਦੇ ਵਾਲੀ ਦਾ ਜਾਵੜ।
ਜਾ ਜਾ।
ਅੱਛਾ।
ਕਿਹਦੀ ਆ ਬਾਈ? ਅਡੰਬਾ ਇਹ ਖੀਰ ਤੇ ਹੀ ਆਉਂਦਾ।
ਇਹ ਖੀਰ ਤੇ ਹੋਣਾ।
ਅਡੰਬਾ ਬਾਈ।
ਪੁੱਛ ਲੈ ਫਿਰ ਬੋਲੀ ਦਾ ਤੈਨੂੰ ਪੁੱਛ ਪੁੱਛ ਲੈ।
ਬੋਲੋ ਹੀ ਬੋਲੋ।
ਕਰ ਲੈ।
450,
60 ਕਰ ਲੈ।
60, 65, 465 ਬੋਲਣਾ ਬਾਈ ਕਿ ਨਾ? 70, 75, 80, 85, 485 ਬੋਲਾਂਗੇ ਨਾ? 485 ਰੁਪਏ ਬਾਈ ਜੀ।
ਲਓ ਬਈ, 400 ਤੇ 85 ਰੁਪਏ ਵੀ ਲਾਸਟ ਆਈ ਜਿਹੜੀ ਟਰਾਲੀ ਲੱਗੀ ਆ। ਤੇ ਬਈ ਇੱਕ ਨਗ ਅੱਜ 500 ਨੂੰ ਗਿਆ, ਬਾਕੀ ਬਈ ਰੇਟ ਕੋਈ 450 ਦੇ ਆਸੇ ਪਾਸੇ ਰਿਹਾ ਇਹਦਾ ਵੀ। ਤੇ ਟਰਾਲੀਆਂ ਵੀ ਅੱਜ ਕੱਲ੍ਹ ਜਿਹੜੀਆਂ ਆਈਆਂ ਲਗਭਗ 9 ਤੋਂ ਲੈ ਕੇ 12 ਦੇ ਵਿੱਚ ਵਿੱਚ ਆਈਆਂ ਸੀਗੀਆਂ। ਤੇ ਰੇਟ ਬਈ ਉੱਥੇ ਜੇ ਰਿਹਾ 450 ਦੇ ਆਸ-ਪਾਸ। ਇੱਕ ਟਰਾਲੀ ਬਈ ਜਿਹੜੀ ਜ਼ਰੂਰ 500 ਨੂੰ ਗਈ ਆ। ਤੇ ਟੌਪ ਦਾ ਰੇਟ ਵੀ ਅੱਜ 500 ਹੀ ਰਿਹਾ ਤੇ ਕੱਲ੍ਹ ਵੀ 505 ਰੁਪਏ ਸੀਗਾ। ਬਾਕੀ ਬਈ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਬਈ ਜ਼ਰੂਰ ਕਰਿਆ ਕਰੋ। ਤੇ ਧੰਨਵਾਦ ਬਈ ਸਾਰੇ ਵੀਰਾਂ ਦਾ ਲਾਈਵ ਦੇ ਨਾਲ ਜੁੜਨ ਦੇ ਲਈ। ਸੋ ਮਿਲਦੇ ਆਂ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਬਾਕੀ ਰੌਣਕ ਮੇਲਾ ਅੱਜ ਸੀਗਾ ਅੱਜ ਵੀ ਬਈ, ਬਾਕੀ ਗਾਹਕ ਸੀਗੇ ਜਿਹੜੇ।
ਲੈ ਵੀ ਇੱਕ ਵੀਰ ਦਾ ਕਮੈਂਟ ਆਇਆ, ਕਹਿੰਦਾ ਵੀ ਗੁਰਦਾਸਪੁਰ ਦੇ ਵਿੱਚ 600 ਰੁਪਏ ਵੀ ਘਰ ਤੋਂ ਚੱਕ ਰਹੇ ਆ, ਵੀ ਵਾਕਈ ਵੀ 600 ਰੁਪਈਆ ਰੇਟ ਘਰ ਤੋਂ ਜਿਹੜਾ ਤੂੜੀ ਚੱਕ ਕੇ ਰੇਟ ਹੈ। ਕਮੈਂਟ ਕਰਕੇ ਬਈ ਜ਼ਰੂਰ ਦੱਸਿਓ ਜੇ। ਤੇ ਸੋ ਮਿਲਦੇ ਆਂ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਬੋਲੀ ਲਗਭਗ ਵੀ ਜਿਹੜੀ ਖਤਮ ਹੋ ਚੁੱਕੀ ਹੈ, 7:48 ਹੋ ਚੁੱਕੀ ਹੈ ਤੇ ਬਈ 7:30 ਜਿਹੜੀ ਬੋਲੀ ਪੂਰੀ ਲੱਗਦੀ ਆ ਤੇ ਰੇਟ ਬਈ ਉੱਥੇ ਜਿਹੜਾ ਚੱਲ ਰਿਹਾ।
ਕਰ ਦਿਆ ਕਰੋ। ਜਿਹੜੇ ਬਾਈਆਂ ਨੇ ਹਾਲੇ ਤੱਕ ਲਾਈਕ ਨਹੀਂ ਕੀਤਾ ਬਾਈ ਜੀ, ਲਾਈਕ ਕਰ ਲਓ ਤੇ ਜਿਨ੍ਹਾਂ ਨੇ ਕਮੈਂਟ ਦੇ ਜ਼ਰੀਏ।